ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome my YouTube channel ਤੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਸਾਡੇ ਘਰ ਵਿਆਹ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਹੈਗਾ ਜੀ ਸਾਡੇ, ਅਸੀਂ ਮਹਾਰਾਜ ਦੀ ਸਵਾਰੀ ਲੈਣ ਆਏ ਹੋਏ ਆ, ਠੀਕ ਹੈ ਜੀ। ਤੇ ਅੱਜ ਹੈਗਾ ਜੀ ਪਾਠ ਦਾ ਪ੍ਰੋਗਰਾਮ ਸਾਡੇ ਘਰੇ, ਠੀਕ ਹੈ ਜੀ। ਪਹਿਲਾ ਦਿਨ ਆ, 11 ਤਰੀਕ ਤੇ 14 ਤਰੀਕ ਦੀ ਬਰਾਤ ਆ, ਠੀਕ ਹੈ ਜੀ। ਤੇ ਹੁਣ ਅਸੀਂ ਮਹਾਰਾਜ ਦੀ ਸਵਾਰੀ ਲੈਣ ਆਏ ਹੋਏ ਆ ਤੇ ਆਜੋ ਨਾਲ ਤੁਹਾਨੂੰ ਵੀ ਦਰਸ਼ਨ ਕਰਾਈਏ ਤੇ ਨਾਲ ਤੁਸੀਂ ਵੀ ਕਰੋ, ਆਜੋ। ਲੋ ਜੀ, ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਦੀ ਗੱਡੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਬਾਬਾ ਜੀ, ਠੀਕ ਹੋ? ਇਹ ਨੇ ਸਾਡੇ ਬਾਬਾ ਜੀ ਜਿਨ੍ਹਾਂ ਨੇ ਅੱਜ ਪਾਠ ਕਰਨਾ ਹੈ। ਤੇ ਇਹ ਗੱਡੀ 'ਚ ਲੈ ਕੇ ਜਾਣਾ ਆਪਾਂ ਮਹਾਰਾਜ ਦੀ ਸਵਾਰੀ।
ਆਹ ਗੱਡੀ 'ਚ ਲਾ ਦੋ ਨਾਲੇ ਨਾ। ਚਲੋ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨਕਸ਼ਾ ਆਪਣੀ ਬੇਟੀ ਨੇ ਬਣਾਇਆ।
ਨੇੜੇ ਹੋ ਜਾਓ। ਹਾਂਜੀ।
ਠੀਕ ਹੈ।
ਉੱਥੇ, ਉੱਥੇ।
ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਸੀਗੇ, ਹਾਂਜੀ। ਉਦੋਂ ਫਿਰ ਬੇਟੀ ਨੇ, ਦੋਨਾਂ ਬੇਟੀਆਂ ਨੇ
ਨਕਸ਼ਾ ਤਿਆਰ ਕੀਤਾ ਸੀ।
ਹਾਂਜੀ, ਨਕਸ਼ਾ ਤਿਆਰ ਕੀਤਾ ਹੈਗਾ।
ਇਹ ਠੰਡਾ
ਛੋਟੇ ਸਾਹਿਬਜ਼ਾਦਿਆਂ ਨੂੰ ਜਿੱਥੇ ਮਾਂ ਗੁਜਰੀ ਜੀ ਨੂੰ ਔਰ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ, ਠੰਡੇ ਬੁਰਜ ਦਾ, ਹਾਂਜੀ, ਨਕਸ਼ਾ ਬਣਾਇਆ।
ਠੰਡਾ ਬੁਰਜ।
ਔਰ ਇੱਥੇ ਜੋ ਟੋਡਰਮੱਲ ਜੀ ਦੇ ਵੱਲੋਂ ਮੋਹਰਾਂ ਵਿਛਾਈਆਂ ਗਈਆਂ ਸਨ, ਉਹਨਾਂ ਮਤਲਬ ਬੱਚਿਆਂ ਨੇ ਤਿਆਰ ਕੀਤਾ ਵਾ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ।
ਹਾਂਜੀ, ਹਾਂਜੀ।
ਹਾਂਜੀ, ਤੇ ਪਿੱਛੇ ਆਪਾਂ ਉਹਨਾਂ ਨੇ ਜਿੰਨਾ ਕੁ ਕੋਸ਼ਿਸ਼ ਹੋਈ, ਮਾਛੀਵਾੜੇ ਦਾ ਜੰਗਲ ਤੇ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆ ਕੇ ਕਹਿੰਦੇ ਸੀ ਗੁਰੂ ਸਾਹਿਬ ਨੂੰ ਲਾਂਭਾ ਨਹੀਂ ਦਿੱਤਾ।
ਹਾਂਜੀ।
ਉਹਨਾਂ ਨੇ ਕਿਹਾ ਮਿੱਤਰ ਪਿਆਰੇ ਨੂੰ
ਹਾਲ ਮੁਰੀਦਾਂ ਦਾ ਕਹਿਣਾ। ਵਾਹ ਜੀ ਵਾਹ।
ਇਹ ਬੱਚਿਆਂ ਨੇ ਫਿਰ ਸਾਰਾ ਤਿਆਰ ਕੀਤਾ।
ਬਹੁਤ ਘੈਂਟ ਮਾਡਲ ਤਿਆਰ ਕੀਤਾ ਹੈ।
ਹਾਂਜੀ, ਬੱਚਿਆਂ ਨੇ ਕੋਸ਼ਿਸ਼ ਕੀਤੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ।
ਲੋ ਜੀ, ਹੁਣ ਅਸੀਂ ਰੈਡੀ ਸ਼ੈਡੀ ਹੋਣ ਵਾਸਤੇ ਘਰ ਆਏ ਸੀ ਤੇ ਇੱਧਰ ਸਾਡੇ ਮਾਮੀ ਜੀ ਵੀ ਤਿਆਰ ਹੋ ਗਏ ਨੇ। ਸਤਿ ਸ੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ।
ਤੇ ਇੱਧਰ ਮੇਰੀ ਭੈਣ ਵੀ ਤਿਆਰ ਹੋ ਗਈ ਹੈ। ਐ ਲੈ, ਐ ਕਰ ਦੇ, ਐ ਕਰ ਦੇ। ਤੇ ਹੁਣ ਅਸੀਂ ਚੱਲੇ ਆਂ। ਅਸੀਂ ਤਾਂ ਨਹੀਂ ਰੈਡੀ ਹੋਏ, ਅਸੀਂ ਰੈਡੀ ਮਤਲਬ ਆ ਕੇ ਹੋਣਾ ਆ ਤੇ ਇਹਨਾਂ ਨੂੰ ਛੱਡ ਆਈਏ ਰੈਡੀ ਸ਼ੈਡੀ। ਤੇ ਹੁਣ ਅਸੀਂ ਚੱਲੇ ਆਂ, ਆ ਜਾਓ। ਅੱਜ ਸਾਡੇ ਜਿਹੜੇ ਪਾਠ ਤੋਂ ਬਾਅਦ, ਸਮਾਪਤੀ ਤੋਂ ਬਾਅਦ ਜਿਹੜੇ ਕੀਰਤਨ ਦੀ ਸੇਵਾ ਵਰਿੰਦਰ ਸਿੰਘ ਲਾਡੀ ਰੋਲਿੰਗ ਸ਼ਟਰ ਤਾਜਪੁਰ ਵਾਲਿਆਂ ਨੇ ਕਰਨੀ ਹੈ ਜੀ। ਤੇ ਅਸੀਂ ਵਿਆਹ ਵਾਲੇ ਘਰ ਪਹੁੰਚ ਚੁੱਕੇ ਹਾਂ ਤੇ ਬਹੁਤ ਸੋਹਣਾ ਕੀਰਤਨ ਕਰਦੇ ਨੇ ਜੀ ਇਹ, ਮੱਧਮ ਆਵਾਜ਼ ਇਹਨਾਂ ਦੀ। ਇੱਧਰ ਮੂੰਹ ਕਰਿਓ ਭਾਜੀ। ਹਾਂਜੀ। ਜਦੋਂ ਤੁਸੀਂ ਇੱਧਰ ਸੁਣੋ, ਜਦੋਂ ਤੁਸੀਂ ਆਡੀਸ਼ਨ ਦੇਣ ਗਏ ਸੀ ਤਬਲੇ ਦਾ, ਤੇ ਜਦੋਂ ਉਹਨਾਂ ਨੇ ਕਿਹਾ ਸੀ ਵੀ ਪਾਊਡਰ
ਭਾਜੀ, ਮੈਂ ਗਿਆ ਸੀ ਜਦੋਂ ਵੌਇਸ ਆਫ ਪੰਜਾਬ the audition ਦੇਣ। ਇਹ ਸੱਚ ਹੈ ਗੱਲ, ਝੂਠ ਨਹੀਂ ਹੈਗੀ।
ਤੇ ਉਹ ਕਹਿੰਦੇ
ਅੱਗੇ ਜੱਜ ਸਾਹਿਬ ਬੈਠੇ ਸੀ, ਮੇਰੇ ਹਿਸਾਬ ਨਾਲ ਤਕਰੀਬਨ ਸਤਵਿੰਦਰ ਬੁੱਗਾ।
ਹਾਂ, ਸਚਿਨ ਅਹੂਜਾ।
ਸਚਿਨ ਅਹੂਜਾ। ਹਾਂ। ਮੈਂ ਗਾਣਾ ਗਾਣਾ ਸੀ ਕੋਈ ਤੇ ਮੈਂ ਗਾ ਕੋਈ ਦਿੱਤਾ।
ਤੇ ਨਹੀਂ, ਨਹੀਂ, ਜਦੋਂ ਤੁਹਾਨੂੰ ਕਹਿੰਦੇ ਸੀ ਵੀ ਭਾਜੀ ਤਬਲੇ ਤੇ ਪਾਊਡਰ ਤੇ ਲਾ ਲਓ, ਤੁਸੀਂ ਕਿੱਥੇ ਲਾ ਲਿਆ ਸੀ?
ਮੈਂ ਮੂੰਹ ਤੇ।
ਮੂੰਹ ਤੇ?
ਇਹ ਸਾਡਾ ਵਿਆਹ ਵਾਲਾ ਘਰ ਹੈ ਜੀ। ਇਹ ਬਾਬਾ ਜੀ ਨੇ। ਚੈੱਕ ਕਰੋ ਜੀ ਡੈਕੋਰੇਸ਼ਨ ਸਾਡੇ ਵਿਆਹ ਵਾਲੀ, ਪੂਰੀ ਘੈਂਟ। ਤੇ ਇੱਧਰ ਸਾਰਾ ਮਾਲ ਮੱਤਾ ਬਣਦਾ ਪਿਆ। ਸਿਰਾ ਗੱਲਬਾਤ। ਝੂਮਰ ਪਸੰਦ ਆ ਗਏ ਤੇਰੇ ਭਰਾ ਨੂੰ, ਝੂਮਰ ਲਾਹਣਾ ਪੈਣਾ ਇਹਨਾਂ ਦਾ ਝੂਮਰ ਇੱਕ। ਇਹ ਹੈ ਜੀ ਵਿਆਹ ਵਾਲਾ ਘਰ ਸਾਡਾ, ਜਿਹੜਾ ਇਹ ਕਮਰੇ 'ਚ ਕਹਿੰਦੇ ਪਹੁੰਚ ਜਾਂਦੇ ਨਾ, ਧੰਨ ਧੰਨ ਹੋ ਜਾਂਦੀ ਉੱਥੇ, ਹਨਾ। ਇਹ ਕਮਰੇ 'ਚ ਪਹੁੰਚਣਾ ਬੜਾ ਮੁਸ਼ਕਿਲ ਹੈ, ਜਿੱਥੇ ਸਮਾਨ ਬਣਦਾ ਜਾਂ ਜਿੱਥੇ ਪਿਆ ਹੁੰਦਾ। ਮਿਹਨਤੀ ਬੰਦੇ ਲੱਗੇ ਨੇ ਸਾਡੇ ਵੀ।
ਅੱਛਾ, ਅੱਛਾ, ਹੋਰ ਭਾਜੀ ਕਿੱਦਾਂ, ਠੀਕ ਠਾਕ? ਕਿੱਦਾਂ ਵੱਡੇ ਭਾਜੀ?
ਲਓ ਜੀ, ਆਪਣੀ ਫੈਮਿਲੀ ਪਹੁੰਚ ਚੁੱਕੀ ਹੈ। ਆਪਾਂ ਤਾਂ ਛਕ ਲਿਆ ਸੀ ਸਾਰਿਆਂ ਨੇ, ਤੇ ਹੁਣ ਆਪਣੀ ਫੈਮਿਲੀ ਛਕਦੀ ਪਈ ਹੈ ਜੀ ਪਕੌੜੇ।
ਆ ਗਏ ਆ।
ਹਾਂ, ਇੱਥੇ ਹੀ ਆ। ਤੇ ਸਾਡੇ ਸੇਵਾਦਾਰ ਜੋ ਸਾਡੇ ਮੇਜ਼ ਦੇ ਉੱਤੇ ਲੱਗਿਆ ਪਕੌੜੇ, ਸਾਡੀ ਸੇਵਾ ਇਹ ਇਹਨਾਂ ਨੇ ਲਾਈ ਹੈ ਭਾਜੀ, ਇਹਨਾਂ ਨੇ ਕੀਤੀ ਹੈ, ਵਰਿੰਦਰ ਭਾਜੀ ਨੇ। ਨਹੀਂ, ਸ਼ਗਨ ਨਹੀਂ ਮਿਲਣਾ।
ਆਪਣੇ ਵੰਸ਼ ਕਿੱਥੇ ਹੈਗਾ? ਉਹਨਾਂ ਥੱਲੋਂ।
ਸੌਕਸ ਪਾ ਲਓ ਤੁਸੀਂ, ਸੌਕਸ ਪਾ ਲਓ।
ਮੰਮੀ, ਮਾਸੀ, ਭੈਣ। ਕਹਿੰਦੇ ਸਪੈਸ਼ਲ ਕੈਮਰਾਮੈਨ ਮੰਗਾਇਆ ਅਮਰੀਕਾ ਤੋਂ, ਅਮਰੀਕਾ ਤੋਂ ਮੰਗਾਇਆ, ਅਮਰੀਕਾ ਤੋਂ। ਕਿੱਥੋਂ ਆਏ ਹੋ ਭਾਜੀ ਤੁਸੀਂ? ਭਾਜੀ ਬੁੱਕ ਕਰਨਾ ਹੋਵੇ ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ? Cameraman special.
Hello ਰਿਪੀ।
ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਅਮਰੀਕਾ ਤੋਂ ਆਏ।
ਬੁੱਕ ਕਰਨਾ ਹੋਵੇ ਤੁਹਾਨੂੰ, ਕੰਟੈਕਟ ਨੰਬਰ ਬਾਪੂ ਜੀ, ਬਾਪੂ ਜੀ, ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
0090 ਲੱਗੇ ਨਾਲ 90।
ਆ ਗਏ ਆ।
ਆ ਗਏ ਆ।
ਇਹ ਸਾਰੀ ਫੈਮਿਲੀ ਖੜੀ ਹੈ ਸਾਡੀ, ਇਹਨਾਂ ਦਾ ਫੋਟੋ ਸ਼ੂਟ ਹੀ ਨਹੀਂ ਹੁੰਦੀ ਵੀ। ਦੇਖੋ, ਕੈਮਰਾਮੈਨ ਇੱਧਰ ਲੱਗੇ ਹੋਏ ਨੇ, ਕਦੇ ਉਹ ਆਉਂਦੇ ਨੇ ਫੋਟੋ ਕਰਾਉਣ, ਕਦੇ ਉਹ ਆਉਂਦੇ ਨੇ। ਦੇਖੋ, ਇਹਨਾਂ ਦਾ ਨਹੀਂ ਕਦੇ ਚੱਜ ਮੁੱਕ ਸਕਦਾ। ਫੋਟੋ ਕਰਾ। ਕੀ, ਕੀ, ਕੀ ਡੈਡੀ? ਕੀ?
ਇਹਨੂੰ।
ਹਾਂ। ਹੈਂ?
Look at.
Look. ਕੀ, ਕੀ ਬੜੇ ਇਹਨੂੰ ਕਹਿ ਹਾਂ, ਲੁੱਕ।
ਇਹਨੂੰ।
ਸਾਰੀ ਫੈਮਿਲੀ 9 ਸਾਲ ਬਾਅਦ ਹੋਈ ਹੈ ਇਕੱਠੀ। ਦੇਖ ਲਓ ਜੀ ਸਾਰੇ ਜਾਣੇ ਰੰਗ ਬਰੰਗੇ, ਕੋਈ ਅਮਰੀਕਾ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ ਜੀ, ਕੋਈ ਇੰਗਲੈਂਡ ਤੋਂ, ਕੋਈ ਯੂਕੇ ਤੋਂ ਆ ਕੇ ਵੀ ਨਹੀਂ ਨਹਾਉਂਦੇ ਇੱਥੇ। ਓ ਬਾਪੂ, ਆ ਯਾਰ ਫੋਟੋ ਕਰਾ ਯਾਰ, ਫੋਟੋ ਕਰਾ।
ਨਹੀਂ, ਨਹੀਂ ਭਾਈ, ਮੇਰੇ ਕੋਲ ਟਾਈਮ ਨਹੀਂ, ਇੰਨੀਆਂ ਫੋਟੋ ਨਹੀਂ ਮੈਂ ਕਰਾਂਦਾ ਹੁੰਦਾ। ਬਸ, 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 ਉਹ ਪੰਜ ਚਾਰ ਫੋਟੋਆਂ ਬਸ, ਜ਼ਿਆਦੀਆਂ ਨਹੀਂ ਕਰਾਂਦੇ ਹੁੰਦੇ।
ਹੈਂ? ਕਿੱਥੋਂ ਆਏ ਤੁਸੀਂ? ਕਿੱਥੋਂ ਆਏ?
ਅਮਰੀਕਾ ਤੋਂ ਆਏ
ਹਾਂ। ਕੁਝ ਇੰਗਲਿਸ਼ ਦੱਸੋਗੇ ਸਾਨੂੰ?
ਹਾਂ ਜੀ, ਅਮਰੀਕਾ ਤੋਂ ਆਏ। I come to America. I live in Saluja.
Saluja.
ਓਏ, ਤੂੰ ਬਣਾ। ਆ ਲੈ, ਗਗਨ ਇੱਕ ਵੀਡੀਓ ਬਣਾਈ।
ਸਲੂਜਾ।
ਐ ਲੈ, ਹਾਂ, ਤੂੰ ਦੀ ਬਣਾਈ। ਮੈਂ ਥੋੜਾ ਜਿਹਾ
ਲੈ ਡੈਡੀ, ਹੁਣ ਤੁਸੀਂ ਸਾਡੇ ਨਾਲ ਕਰਾਂਦੇ ਨਹੀਂ ਪਏ।
ਕੀ?
ਮੰਨਣੀ ਪੈਂਦੀ ਹੈ। ਪੈਸੇ ਲਏ ਨੇ? ਕਿੰਨੇ ਲਏ ਨੇ? ਹੈਂ? ਸਿਫਾਰਸ਼ ਤੇ?
ਹਾਂ, ਹਾਂ।
ਕਿੰਨੇ?
ਓਕੇ, 500।
ਚੱਲ ਠੀਕ।
ਵਾਲੇ ਚ ਨਹੀਂ, ਨੀਚੇ ਵਾਲੇ ਚ।
ਨਹੀਂ, ਹੁਣ ਤੁਸੀਂ ਕੀ ਖਾ ਰਹੇ ਹੋ? ਕੀ ਖਾ ਰਹੇ ਹੋ ਤੁਸੀਂ?
Chilli chicken.
Daddy, ਪੂਰਾ ਖਾਓ ਯਾਰ, ਵੇਸਟ ਨਹੀਂ ਕਰਨਾ।
ਬਾਕੀ ਢੱਕ ਦੇ, ਮੈਂ ਸ਼ਾਮ ਨੂੰ ਖਾ ਲਾਂਗਾ।
ਸ਼ਾਮ ਨੂੰ ਖਾ ਲਓਗੇ? ਇਹ ਵੇਖ ਲਓ। ਹੈਂ? ਬਸ, ਬਸ, ਇਹਨਾਂ ਦੇ ਕੰਮ ਹੀ ਇਹ ਨੇ। ਆਏ ਕਿੱਥੋਂ ਤੁਸੀਂ? ਇਹ ਤੁਹਾਡੇ ਕੰਮ ਵੇਖ ਲਓ, ਆਏ ਕਿੱਥੋਂ? ਤੁਹਾਨੂੰ ਰੂਲ ਨਹੀਂ ਪਤਾ, ਰੈਗੂਲੇਸ਼ਨ?
ਨੋ।
ਇੰਡੀਆ ਦੇ, ਅਮਰੀਕਾ ਦੇ ਕਿਵੇਂ ਹੁੰਦੇ ਨੇ?
ਇੱਥੋਂ ਆਏ ਤਾਜਪੁਰ ਰੋਡੋਂ, ਬਾਜੀਗਰ ਬਸਤੀ ਤੋਂ।